ਫਿਰ ਲੋਕਾਂ ਨੇ ਦੋ ਤੇ, ਕੋਈ ਤਿੰਨ ਤੇ, ਕੋਈ ਬਾਰਾਂ ਤੇ, ਅੱਜ ਇਹ ਦਸ ਹੀ ਨੇ ਮੈਨੂੰ ਲੱਗਦਾ ਇੱਥੇ। ਮੇਰਾ ਨਾਂ ਕਿਉਂ ਲਾਈ ਜਾਂਦੇ ਹੋ ਜੀ? ਮੈਂ ਦਿੱਤੀ ਹੈ ਸਜ਼ਾ? ਇਹ ਇਹ ਲੋਕਾਂ ਨੇ ਦਿੱਤੀ ਹੈ। ਮਾਫੀਆਂ ਜਿਹੜੀਆਂ ਨੇ ਉਹ ਗਲਤੀਆਂ ਦੀਆਂ ਹੁੰਦੀਆਂ ਨੇ, ਮਾਫੀਆਂ ਗੁਨਾਹਾਂ ਦੀਆਂ ਨਹੀਂ ਹੁੰਦੀਆਂ। ਜੇ ਪਹਿਲੇ ਵਾਲਿਆਂ ਤੋਂ ਗਲਤੀਆਂ ਹੋ ਗਈਆਂ, ਫਿਰ ਕੀ ਹੋ ਗਿਆ? ਹੋ ਗਈਆਂ ਹੋਣਗੀਆਂ ਉਹਨਾਂ, ਫਿਰ ਲੋਕਾਂ ਨੇ ਸਜ਼ਾ ਵੀ ਦਿੱਤੀ ਉਹਨਾਂ ਨੂੰ। ਫਿਰ ਲੋਕਾਂ ਨੇ ਦੋ ਤੇ, ਕੋਈ ਤਿੰਨ ਤੇ, ਕੋਈ ਬਾਰਾਂ ਤੇ, ਅੱਜ ਇਹ ਦਸ ਹੀ ਨੇ ਮੈਨੂੰ ਲੱਗਦਾ ਇੱਥੇ, ਗਿਣ ਲਓ ਦਸ ਹੀ ਨੇ, ਹਨਾ? ਹੈ ਪੂਰੇ ਨਹੀਂ ਹੋ ਸਕਦੇ। ਸੋ ਇਹ ਲੋਕਾਂ ਨੇ ਸਜ਼ਾ ਦਿੱਤੀ ਹੈ, ਮੈਂ ਦਿੱਤੀ ਹੈ ਜੀ? ਮੇਰਾ ਨਾਂ ਕਿਉਂ ਲਾਈ ਜਾਂਦੇ ਹੋ ਜੀ? ਮੈਂ ਦਿੱਤੀ ਹੈ ਸਜ਼ਾ? ਇਹ ਇਹ ਲੋਕਾਂ ਨੇ ਦਿੱਤੀ ਹੈ। ਉਹ ਕੋਈ ਤਿੰਨ ਸੀ, ਇੱਕ ਰਹਿ ਗਿਆ ਹੁਣ, ਉਹ ਫਿਰਦੇ ਨੇ ਉੱਥੇ। ਉਹ ਗੱਲ ਹੋ ਗਈ, ਪਤਾ ਹੈ ਨਹੀਂ ਕਿ ਗਲਤੀਆਂ ਕੀ ਨੇ। ਪੱਤਰਕਾਰ ਪੁੱਛਦੇ ਕੀ ਕਰਨਾ ਹੈ? ਉਹ ਕਹਿੰਦੇ ਮਾਫੀ ਮੰਗਣਾ ਹੈ। ਕਾਹਦੀ? ਗਲਤੀਆਂ ਦੀ। ਕਿਹੜੀਆਂ? ਪਤਾ ਨਹੀਂ। ਫਿਰ ਆਏ ਕੀ ਕਰਨ? ਮਾਫੀ ਮੰਗਣਾ ਹੈ। ਕਾਹਦੀ? ਗਲਤੀਆਂ ਦੀ ਜੀ। ਉਹ ਇੱਕ ਬੰਦੇ ਤੋਂ ਕਤਲ ਹੋ ਗਿਆ, ਉਹ ਬੰਦਾ ਪੁਲਿਸ ਨੂੰ ਕਹਿੰਦਾ, ਉਹ ਕਹਿੰਦੇ ਕੀ ਹੋ ਗਿਆ? ਕਹਿੰਦਾ ਮੈਂ ਕਤਲ ਹੋ ਗਿਆ। ਕਹਿੰਦਾ ਕਤਲ ਕਿਹਨੇ ਕੀਤਾ? ਕਹਿੰਦਾ ਮੈਂ ਕੀਤਾ। ਕਹਿੰਦਾ ਲਾਸ਼ ਕਿੱਥੇ ਹੈ? ਕਹਿੰਦਾ ਮੈਂ ਅੱਗ ਲਾ ਕੇ ਸਾੜਤੀ। ਕਹਿੰਦਾ ਜਿੱਥੇ ਸਾੜੀ ਸੀ ਜਗ੍ਹਾ ਦਿਖਾ। ਕਹਿੰਦਾ ਮੈਂ ਟਰੈਕਟਰ ਨਾਲ ਤਵੀਆਂ ਨਾਲ ਵਾਹਤੀ ਜਗ੍ਹਾ। ਕਹਿੰਦਾ ਚੱਲ ਵਾਹੀ ਹੋਈ ਜਗ੍ਹਾ ਦਿਖਾ। ਕਹਿੰਦਾ ਜੀ ਉੱਤੇ ਮੈਂ ਇੱਟਾਂ ਰੱਖਤੀਆਂ ਸੀ। ਕਹਿੰਦਾ ਚੱਲ ਇੱਟਾਂ ਦਿਖਾ। ਕਹਿੰਦਾ ਜੀ ਉਹਦੇ ਉੱਤੇ ਮੈਂ ਇੱਟਾਂ ਨਾਲ ਨਾ ਚੁਬਾਰਾ ਜਿਹਾ ਪਾਤਾ ਸੀ, ਛੱਤ ਪਾਤੀ ਸੀ। ਕਹਿੰਦਾ ਚੱਲ ਛੱਤ ਦਿਖਾ। ਉਹ ਕਹਿੰਦਾ ਜੀ ਪਿੱਛੇ ਜਿਹੜਾ ਭੁਚਾਲ ਆਇਆ ਸੀ ਉਹ 'ਚ ਛੱਤ ਢਹਿ ਗਈ ਸੀ। ਉਹ ਕਹਿੰਦਾ ਚੱਲ ਮਲਬਾ ਦਿਖਾ। ਕਹਿੰਦਾ ਮਲਬਾ ਗਵਾਂਢੀਆਂ ਨੂੰ ਵੇਚਤਾ ਸੀ ਸਰ। ਉਹ ਕਹਿੰਦਾ ਚੱਲ ਗਵਾਂਢੀ ਨੂੰ ਮਿਲਾ। ਕਹਿੰਦਾ ਜੀ ਉਹਦਾ ਕਤਲ ਹੋ ਗਿਆ ਸੀ। ਕਹਿੰਦਾ ਕਿਹਨੇ ਕੀਤਾ ਸੀ? ਕਹਿੰਦਾ ਮੈਂ ਕੀਤਾ ਸੀ। ਉਹ ਕਹਿੰਦਾ ਫੇਰ ਇੱਥੇ ਆ ਗਿਆ ਯਾਰ ਤੂੰ। ਸੋ ਉਹੀ ਹਾਲਤ ਇਹਨਾਂ ਦੀ ਹੈ ਜੀ। ਗਲਤੀਆਂ ਪਤਾ ਨਹੀਂ ਕੀ ਕੀ ਕਰ ਲੀਆਂ, ਮਾਫੀਆਂ ਮੰਗਣ ਤੁਰੇ ਫਿਰਦੇ ਨੇ। ਐ ਜਨਤਾ ਮਾਫ ਕਰ ਦੂਗੀ ਜੀ ਕਿਤੇ ਕੁਦਰਤੀ? ਐਂ ਕਰਾ ਲਓਗੇ ਮਾਫੀਆਂ? ਇਹ ਨਹੀਂ ਮਾਫੀਆਂ। ਮਾਫੀਆਂ ਜਿਹੜੀਆਂ ਨੇ ਉਹ ਗਲਤੀਆਂ ਦੀਆਂ ਹੁੰਦੀਆਂ ਨੇ, ਮਾਫੀਆਂ ਗੁਨਾਹਾਂ ਦੀਆਂ ਨਹੀਂ ਹੁੰਦੀਆਂ। Very very sorry to say that.